ਆਪਣਾ ਵਿਧਾਨ ਸਭਾ ਹਲਕਾ ਚੱਬੇਵਾਲ, ਜਿਹੜਾ ਮੇਰਾ ਜੱਦੀ ਹਲਕਾ ਹੈ, ਉਹਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਨੁੱਕਰ ਮੀਟਿੰਗਾਂ ਉਹ ਉਹ ਕਰ ਰਿਹਾ ਔਰ ਲੋਕਾਂ ਵਿੱਚ ਗਰਮੀ ਦੇ ਬਾਵਜੂਦ, ਕੰਮਾਂ ਕਾਰਾਂ ਦੇ ਹੋਣ ਦੇ ਬਾਵਜੂਦ ਬਹੁਤ ਵੱਡਾ ਜਿਹੜਾ ਉਹ ਉਤਸ਼ਾਹ ਆ। ਔਰ ਖੁਸ਼ੀ ਇਸ ਗੱਲ ਦੀ ਹੈ ਕਿ ਜਿਸ ਤਰੀਕੇ ਦੇ ਨਾਲ ਬਾਕੀ ਪਾਰਟੀਆਂ ਦੇ ਕੈਂਡੀਡੇਟਾਂ ਦੀ ਵੱਖ-ਵੱਖ ਥਾਵਾਂ 'ਤੇ ਵਿਰੋਧਤਾ ਹੁੰਦੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਲੋਕ ਮਾਣ ਸਨਮਾਨ ਦੇ ਰਹੇ ਆ। ਇਹ ਇੱਕ ਸਿਗਨਲ ਆ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਾ ਚਾਹੁੰਦੇ ਆ।
ਸਰ, ਪ੍ਰਗਟ ਸਿੰਘ ਨੇ ਇੱਕ ਬਿਆਨ, ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਇੰਡੀਅਨ ਅਲਾਇੰਸ ਦੇ ਨਾਲ ਸਮਝੌਤਾ ਕਰ ਲੈਣਾ ਚਾਹੀਦਾ, ਕਿਉਂਕਿ ਇਸ ਵਕਤ ਜਿਹੜਾ ਹੈ ਉਹ ਉਹ ਇਕੱਲੇ ਲੜ ਰਹੇ ਆ ਤੇ ਇਸ ਕਰਕੇ ਉਹਨਾਂ ਨੂੰ ਉਹਨਾਂ ਨਾਲ ਸਮਝੌਤਾ ਕਰਨਾ ਚਾਹੀਦਾ।
ਦੇਖੋ, ਸਾਡੀ ਪਾਰਟੀ ਦਾ ਇੰਟਰਨਲ ਮਾਮਲਾ ਹੈ। ਪ੍ਰਗਟ ਸਿੰਘ ਦਾ ਤਾਂ ਆਪਣਾ ਰੌਲਾ ਪੈ ਰਿਹਾ ਵੀ ਪਾਰਟੀ ਸ਼ਾਇਦ ਪਤਾ ਨਹੀਂ ਉਹ ਖਿਸਕਣ ਨੂੰ ਫਿਰਦਾ, ਪਤਾ ਨਹੀਂ ਕੀ ਹੈਗਾ। ਬਟ ਸ਼੍ਰੋਮਣੀ ਅਕਾਲੀ ਦਲ ਨੇ ਜੋ ਫੈਸਲਾ ਲਿਆ, ਬਹੁਤ ਜਿਹੜੀ ਗੰਭੀਰਤਾ ਨਾਲ ਸੋਚ ਵਿਚਾਰ ਕਰਕੇ ਲਿਆ, ਕਿਉਂਕਿ ਪੰਜਾਬ ਵਾਸਤੇ ਸਾਨੂੰ ਪਹਿਲਾਂ ਪੰਜਾਬ ਦੇ ਹਿੱਤ ਪਿਆਰੇ ਆ, ਫਿਰ ਸਾਨੂੰ ਜਿਹੜੀ ਹੈ ਸਰਕਾਰ ਸਰਕਾਰ ਸਾਡੀ ਸੈਂਟਰ 'ਚ ਨਾ ਅਸੀਂ ਉੱਤੇ ਪ੍ਰਧਾਨ ਮੰਤਰੀ ਬਣਨਾ ਅਤੇ ਨਾ ਹੀ ਕੁਛ ਹੋਰ ਬਣਨਾ, ਬਟ ਅਸੀਂ ਆਪਣੇ ਪੰਜਾਬ ਦੇ ਜਿਹੜੇ ਮਸਲੇ ਆ ਉਹਨਾਂ ਤੋਂ ਬਾਹਰ ਉਹ ਨਹੀਂ ਜਾ ਸਕਦੇ। ਆਪਣਾ ਵਿਧਾਨ ਸਭਾ ਹਲਕਾ ਚੱਬੇਵਾਲ, ਜਿਹੜਾ ਮੇਰਾ ਜੱਦੀ ਹਲਕਾ ਹੈ, ਉਹਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਨੁੱਕਰ ਮੀਟਿੰਗਾਂ ਉਹ ਉਹ ਕਰ ਰਿਹਾ ਔਰ ਲੋਕਾਂ ਵਿੱਚ ਗਰਮੀ ਦੇ ਬਾਵਜੂਦ, ਕੰਮਾਂ ਕਾਰਾਂ ਦੇ ਹੋਣ ਦੇ ਬਾਵਜੂਦ ਬਹੁਤ ਵੱਡਾ ਜਿਹੜਾ ਉਹ ਉਤਸ਼ਾਹ ਆ। ਔਰ ਖੁਸ਼ੀ ਇਸ ਗੱਲ ਦੀ ਹੈ ਕਿ ਜਿਸ ਤਰੀਕੇ ਦੇ ਨਾਲ ਬਾਕੀ ਪਾਰਟੀਆਂ ਦੇ ਕੈਂਡੀਡੇਟਾਂ ਦੀ ਵੱਖ-ਵੱਖ ਥਾਵਾਂ 'ਤੇ ਵਿਰੋਧਤਾ ਹੁੰਦੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਲੋਕ ਮਾਣ ਸਨਮਾਨ ਦੇ ਰਹੇ ਆ। ਇਹ ਇੱਕ ਸਿਗਨਲ ਆ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਾ ਚਾਹੁੰਦੇ ਆ।
ਸਰ, ਪ੍ਰਗਟ ਸਿੰਘ ਨੇ ਇੱਕ ਬਿਆਨ, ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਇੰਡੀਅਨ ਅਲਾਇੰਸ ਦੇ ਨਾਲ ਸਮਝੌਤਾ ਕਰ ਲੈਣਾ ਚਾਹੀਦਾ, ਕਿਉਂਕਿ ਇਸ ਵਕਤ ਜਿਹੜਾ ਹੈ ਉਹ ਉਹ ਇਕੱਲੇ ਲੜ ਰਹੇ ਆ ਤੇ ਇਸ ਕਰਕੇ ਉਹਨਾਂ ਨੂੰ ਉਹਨਾਂ ਨਾਲ ਸਮਝੌਤਾ ਕਰਨਾ ਚਾਹੀਦਾ।
ਦੇਖੋ, ਸਾਡੀ ਪਾਰਟੀ ਦਾ ਇੰਟਰਨਲ ਮਾਮਲਾ ਹੈ। ਪ੍ਰਗਟ ਸਿੰਘ ਦਾ ਤਾਂ ਆਪਣਾ ਰੌਲਾ ਪੈ ਰਿਹਾ ਵੀ ਪਾਰਟੀ ਸ਼ਾਇਦ ਪਤਾ ਨਹੀਂ ਉਹ ਖਿਸਕਣ ਨੂੰ ਫਿਰਦਾ, ਪਤਾ ਨਹੀਂ ਕੀ ਹੈਗਾ। ਬਟ ਸ਼੍ਰੋਮਣੀ ਅਕਾਲੀ ਦਲ ਨੇ ਜੋ ਫੈਸਲਾ ਲਿਆ, ਬਹੁਤ ਜਿਹੜੀ ਗੰਭੀਰਤਾ ਨਾਲ ਸੋਚ ਵਿਚਾਰ ਕਰਕੇ ਲਿਆ, ਕਿਉਂਕਿ ਪੰਜਾਬ ਵਾਸਤੇ ਸਾਨੂੰ ਪਹਿਲਾਂ ਪੰਜਾਬ ਦੇ ਹਿੱਤ ਪਿਆਰੇ ਆ, ਫਿਰ ਸਾਨੂੰ ਜਿਹੜੀ ਹੈ ਸਰਕਾਰ ਸਰਕਾਰ ਸਾਡੀ ਸੈਂਟਰ 'ਚ ਨਾ ਅਸੀਂ ਉੱਤੇ ਪ੍ਰਧਾਨ ਮੰਤਰੀ ਬਣਨਾ ਅਤੇ ਨਾ ਹੀ ਕੁਛ ਹੋਰ ਬਣਨਾ, ਬਟ ਅਸੀਂ ਆਪਣੇ ਪੰਜਾਬ ਦੇ ਜਿਹੜੇ ਮਸਲੇ ਆ ਉਹਨਾਂ ਤੋਂ ਬਾਹਰ ਉਹ ਨਹੀਂ ਜਾ ਸਕਦੇ।